ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਆਪਾਂ ਸਿੱਧੂ ਮੂਸੇਵਾਲੇ ਦੇ ਬਾਰੇ ਜਿਹੜੀ ਉਹਦੇ ਖਾਸ ਦੋਸਤ ਮਨਜਿੰਦਰ ਮਾਖਾ ਨੇ ਬੁੱਕ ਲਿਖੀ ਆ, ਉਹਦੇ ਕਾਂਡਾਂ ਬਾਰੇ ਗੱਲ ਕਰ ਰਹੇ ਹਾਂ। ਅੱਜ ਆਪਾਂ ਆਪਣੀ ਵੀਡੀਓ ਦੇ Part-18 ਬਾਰੇ ਔਰ Kand-19 ਬਾਰੇ ਗੱਲ ਕਰ ਰਹੇ ਹਾਂ। ਉਸ ਦਿਨ ਸਵੇਰ ਤੋਂ ਹੀ ਲੋਹੜੇ ਦੀ ਗਰਮੀ ਪੈ ਰਹੀ ਸੀ। ਤੜਕੇ ਤੋਂ ਹੀ ਕੋਈ ਤਾਜ਼ਗੀ ਨਹੀਂ ਸੀ ਮਹਿਸੂਸ ਹੋ ਰਹੀ। ਰੁੱਖਾਂ ਦੀ ਛਾਂ ਵਿੱਚ ਜਿਵੇਂ ਰੂਹ ਨਾ ਹੋਵੇ, ਇੱਕ ਅਜੀਬ ਜਿਹੀ ਰੁੱਖਤ ਮਹਿਸੂਸ ਹੋ ਰਹੀ ਸੀ। ਵਗ ਰਹੀ ਲੂ ਦੀਆਂ ਛੱਲਾਂ ਕਿਸੇ ਕਿਨਾਰੇ ਤੱਕ ਨਹੀਂ ਸੀ ਪਹੁੰਚ ਰਹੀਆਂ। ਉਸ ਦਿਨ ਐਵੇਂ ਲੱਗਦਾ ਸੀ ਜਿਵੇਂ ਮੂਸੇ ਦੇ ਟਿੱਬੇ ਮੁੜ ਉੱਭਰ ਆਏ ਹੋਣ ਤੇ ਇੱਥੇ ਵਗਦੇ ਦਰਿਆ ਨੂੰ ਕੋਈ ਦਿਉਂ ਇੱਕੋ ਘੁੱਟ ਪੀ ਗਿਆ ਹੋਵੇ, ਜਿਵੇਂ ਸਭ ਰੁੱਖ ਝੁਲਸ ਗਏ ਹੋਣ। ਵਗਦੀ ਲੂੰ ਨੇ ਪਿੰਡੇ ਲੂਸ ਸੁੱਟੇ। ਦਿਲ ਕਰਦਾ ਸੀ ਦੂਰ ਖੜ੍ਹੇ ਵਿਸ਼ਾਲ ਰੁੱਖਾਂ ਦੀ ਛਾਂ ਹੇਠ ਜਾ ਬੈਠੀਏ, ਪਰ ਉੱਥੇ ਵੀ ਕੁਹਾੜੀਆਂ ਤੇ ਆਰੀਆਂ ਵਾਲੇ ਦਰਿੰਦੇ ਬੈਠੇ ਸੀ ਜੋ ਇੰਤਜ਼ਾਰ ਕਰ ਰਹੇ ਸੀ ਕਿ ਕਦੋਂ ਉਸ ਵਿਸ਼ਾਲ ਰੁੱਖ ਨੂੰ ਵੱਢ ਸੁੱਟਿਆ ਜਾਵੇ। ਪਰ ਉਹ ਵੀ ਨਹੀਂ ਸੀ ਜਾਣਦੇ ਕਿ ਬੋਹੜ ਵਾਂਗੂ ਜੜ੍ਹਾਂ ਬਹੁਤ ਡੂੰਘੀਆਂ, ਕੂੜੇ ਲੋਕਾਂ ਭਾਣੇ ਵਿੰਗੇ ਬੌਲੇ ਘੁੰਮਦੇ। ਪੂਰੇ ਪਿੰਡੇ ਨੂੰ ਹੀ ਅੱਗ ਲੱਗ ਗਈ। ਵਾਰ-ਵਾਰ ਸੂਰਤ ਇਹ ਬੁਰੇ ਖਿਆਲ ਬੁਣਦੀ ਤੇ ਫਿਰ ਅਚਾਨਕ ਉੱਚੀ ਬੈਣ ਪੈਣ ਦੀ ਆਵਾਜ਼ ਨੇ ਕੋਮਲ ਜਜ਼ਬਾਤਾਂ ਤੇ ਅੱਗ ਛਿੜਕ ਦਿੱਤੀ। ਭਾਵੇਂ ਉਸ ਦਿਨ ਚਿੱਤ ਤੜਕੇ ਤੋਂ ਹੀ ਬੇਚੈਨ ਸੀ, ਪਰ ਖੁਦ ਨੂੰ ਲੱਗ ਰਿਹਾ ਸੀ ਸਾਰੀ ਖੁਸ਼ੀ ਬਿਜਲੀ ਦੇ ਆਉਣ ਤੇ ਹੀ ਖੜ੍ਹੀ ਹੈ, ਲਾਈਟ ਆ ਜਾਵੇ ਤਾਂ ਮਨ ਖੁਸ਼ ਹੋ ਸਕਦੇ। ਪਰ ਉਸ ਦਿਨ ਬਿਜਲੀ ਬੋਰਡ ਵਾਲੇ ਰੁੱਖਾਂ ਦੀ ਛੰਗਾਈ ਕਰ ਰਹੇ ਸੀ, ਤਾਂ ਕਰਕੇ ਸਵੇਰੇ ਤੋਂ ਹੀ ਬਿਜਲੀ ਦਾ ਕੱਟ ਲੱਗਾ ਸੀ। ਬਿਜਲੀ ਬਿਨਾਂ ਮਈ ਜੂਨ ਮਹੀਨੇ ਵਿੱਚ ਇੱਕ ਮਿੰਟ ਕੱਢਣਾ ਵੀ ਮੁਸ਼ਕਲ ਹੋ ਜਾਂਦਾ। ਅਚਾਨਕ ਸਾਡੇ ਛੋਟੇ ਨੇ ਕਿਹਾ, ਸਿੱਧੂ ਦੇ ਸ਼ੋਅ ਦਾ ਰੌਲਾ ਪੈ ਗਿਆ। ਕਾਰਨ ਸੀ ਉਸਦਾ ਸ਼ੋਅ ਸ਼ਹੀਦੀ ਦਿਨਾਂ ਵਿੱਚ ਆ ਗਿਆ ਸੀ। ਚਾਰ ਜੂਨ ਨੂੰ ਉਸਦਾ ਸ਼ੋਅ ਸੀ, ਜਿਸ ਕਰਕੇ ਪੰਥਕ ਸਫਿਆਂ ਵਿੱਚ ਉਸਦਾ ਵਿਰੋਧ ਸ਼ੁਰੂ ਹੋ ਗਿਆ। ਕਿਸੇ ਨੇ ਵਿੱਚੋਂ ਇਹ ਕਿਹਾ, ਇਹਦਾ ਤਾਂ ਨਿੱਤ ਦਾ ਰੌਲਾ, ਕਿਹੜਾ ਕੋਈ ਨਵੀਂ ਗੱਲ ਆ। ਕੁਝ ਦਿਨਾਂ ਤੋਂ ਇੰਸਟਾਗ੍ਰਾਮ ਤੇ ਰੀਲ ਘੁੰਮ ਰਹੀ ਸੀ, ਜਿਸ ਵਿੱਚ ਸਿੱਧੂ ਦੱਸ ਰਿਹਾ ਸੀ ਕਿ ਉਹ ਸ਼ੋਅ ਬਹੁਤ ਸਮਾਂ ਪਹਿਲਾਂ ਤੋਂ ਬੁੱਕ ਹੋ ਗਿਆ ਸੀ। ਇਸ ਗੱਲ ਤੇ ਅਸੀਂ ਕਿੰਨਾ ਸਮਾਂ ਬਹਿਸ ਕਰਦੇ ਰਹੇ ਕਿ ਇਹ ਸਹੀ ਹੈ ਜਾਂ ਗਲਤ, ਉਸ ਬਾਰੇ ਹੀ ਗੱਲਾਂ ਹੋ ਰਹੀਆਂ ਸੀ। ਕੁਝ ਦਿਨ ਪਹਿਲਾਂ ਮੂਸੇ ਅੱਡੇ ਤੇ ਰੇਹੜੀ ਵਾਲੇ ਕੋਲੋਂ ਗੋਲਗੱਪੇ ਖਾ ਰਿਹਾ ਸੀ। ਮੈਂ ਕੋਲੋਂ ਲੰਘ ਆਇਆ। ਜਦੋਂ ਕੋਈ ਚੀਜ਼ ਇਨਸਾਨ ਨੂੰ ਬਹੁਤ ਆਸਾਨੀ ਨਾਲ ਮਿਲ ਜਾਵੇ ਜਾਂ ਜੋ ਵਿਅਕਤੀ ਤੁਹਾਡੇ ਕੋਲ ਰਹਿੰਦਾ ਹੋਵੇ ਉਸ ਦੀ ਕਦਰ ਉਦੋਂ ਨਹੀਂ ਕਰਦੇ। ਮੈਨੂੰ ਤਾਂ ਇਹ ਜਾਪਦਾ ਸੀ ਉਹ ਸਿੱਧੂ ਦੁਨੀਆ ਲਈ ਸੁਪਰਸਟਾਰ ਹੈ, ਸਾਡੇ ਵਾਸਤੇ ਤਾਂ ਉਹ ਦੋਸਤ ਹੀ ਹੈ ਜੋ ਕਦੇ ਕਿਸੇ ਦਾ ਆਖਿਆ ਨਹੀਂ ਸੀ ਮੰਨਦਾ, ਜਿਸ ਕਰਕੇ ਉਹਦੇ ਨਾਲ ਨਾਰਾਜ਼ਗੀਆਂ ਵੀ ਸੀ। ਜਦੋਂ ਉਹ ਚੱਲ ਗਿਆ ਤਾਂ ਮਾਂ ਚਰਨ ਕੌਰ ਨੇ ਮੈਨੂੰ ਕਿਹਾ, ਆਪਾਂ ਨੂੰ ਤਾਂ ਪਤਾ ਹੀ ਨਹੀਂ ਸੀ ਕਿ ਉਹ ਇੰਨਾ ਵੱਡਾ ਸੀ, ਆਪਣੇ ਲਈ ਤਾਂ ਗੱਗੂ ਸੀ, ਦੁਨੀਆ ਉਸ ਨੂੰ ਕਿੰਨਾ ਪਿਆਰ ਕਰਦੀ ਆ। ਇਹ ਗੱਲ ਨਾਲ ਸਕੂਨ ਮਿਲਦਾ ਏ। ਉਸਦੇ ਤੁਰ ਜਾਣ ਤੋਂ ਦੋ ਤਿੰਨ ਦਿਨ ਪਹਿਲਾਂ ਹੀ ਮੇਰੀ ਗੱਲ ਹੋਈ ਸੀ। ਉਸਦੀਆਂ ਗੱਲਾਂ ਤੋਂ ਜਾਪਦਾ ਸੀ ਜਿਵੇਂ ਬਹੁਤ ਦੁਖੀ ਹੋਵੇ। ਆਖਰੀ ਸਮੇਂ ਉਸਦੇ ਸਭ ਤੋਂ ਕਰੀਬ ਰਹੇ ਲੋਕਾਂ ਨੇ ਦੱਸਿਆ, ਉਹ ਹੁਣ ਜ਼ਿਆਦਾ ਸੋਚਦਾ ਸੀ, ਹਰ ਗੱਲ ਨੂੰ ਦਿਲ ਤੇ ਲਗਾ ਲੈਂਦਾ ਸੀ। ਜਦੋਂ ਉਸਨੇ ਕੁਝ ਦਿਨ ਪਹਿਲਾਂ ਟਰੈਕਟਰ ਦੇ ਚੌੜੇ ਟਾਇਰ ਪਵਾਉਣ ਲਈ ਸਕੀਮ ਬਣਾਈ ਤਾਂ ਘਰੋਂ ਟੋਕ ਦਿੱਤਾ। ਇਸ ਗੱਲ ਦਾ ਵੀ ਉਸਨੇ ਖਾਸਾ ਗੁੱਸਾ ਕੀਤਾ ਸੀ ਕਿ ਉਸਦੀ ਗੱਲ ਤਾਂ ਘਰ ਦੇ ਸੀਰੀ ਪਾਲੀ ਵੀ ਨਹੀਂ ਸੁਣਦੇ। ਕੁਝ ਦੋਸਤਾਂ ਨੇ ਦੱਸਿਆ ਕਿ ਹੁਣ ਉਸ ਨੂੰ ਡਾਇਬੀਟੀਜ਼ ਦੀ ਸ਼ਿਕਾਇਤ ਵੀ ਆ ਗਈ ਸੀ। ਵੋਟਾਂ ਤੋਂ ਬਾਅਦ ਲੰਮਾ ਸਮਾਂ ਉਸਦਾ ਗਲਾ ਵੀ ਖਰਾਬ ਰਿਹਾ। ਉਸਨੇ ਮੈਨੂੰ ਮੈਸੇਜ 'ਚ ਵੱਡੀਆਂ ਚਿੱਠੀਆਂ ਲਿਖੀਆਂ ਤੇ ਸ਼ਿਕਵੇ ਜ਼ਾਹਿਰ ਕੀਤੇ। ਆਖਦਾ ਸੀ ਹੁਣ ਕੋਈ ਵੀ ਮਿਲਣ ਨਹੀਂ ਆਉਂਦਾ।
ਉਹ ਬਹੁਤ ਕਮਜ਼ੋਰ ਤੇ ਥੱਕਿਆ ਹੋਇਆ ਜਾਪਦਾ ਸੀ। ਉਸ ਦੀਆਂ ਕੁਝ ਸ਼ਿਕਾਇਤਾਂ ਸੀ ਕਿ ਤੁਸੀਂ ਫਲਾਣੇ ਬੰਦੇ ਨਾਲ ਫੋਟੋਆਂ ਕਿਉਂ ਪਾਈਆਂ। ਟੁੱਟੇ ਦਿਲ ਦੇ ਇਮੋਜ ਭੇਜਦਿਆਂ ਕਿਹਾ, ਤੂੰ ਮੇਰਾ ਭਰਾ ਏਂ, ਇਹ ਗੱਲ ਦਾ ਖਿਆਲ ਰੱਖਿਆ ਕਰ, ਤੇ ਮੈਂ ਕਿਹਾ ਸੀ ਅੱਗੇ ਤੋਂ ਖਿਆਲ ਰੱਖੂੰ ਬਾਈ। ਉਸ ਦਿਨ ਗੱਲ ਮੇਰੇ ਬੇਟੇ ਨਿਹਾਲ ਤੋਂ ਸ਼ੁਰੂ ਹੋਈ ਸੀ। ਮੈਂ ਨਿਹਾਲ ਦੀ ਫੋਟੋ ਪੋਸਟ ਕੀਤੀ ਤਾਂ ਉਸਨੇ ਕਿਹਾ ਸੀ ਇਸ ਨੂੰ ਮੇਰੇ ਕੋਲ ਲੈ ਕੇ ਆਈਂ। ਮੈਂ ਅਗਲੇ ਦਿਨ ਜਾਣਾ ਸੀ, ਪਰ ਵੈਕਸੀਨੇਸ਼ਨ ਲੱਗਣ ਕਾਰਨ ਨਿਹਾਲ ਨੂੰ ਬੁਖਾਰ ਹੋ ਗਿਆ ਤੇ ਮੈਂ ਗਿਆ ਨਹੀਂ ਸੀ। ਉਸਨੇ ਕਈ ਵਾਰ ਟੋਕਿਆ ਸੀ ਕਿ ਨਿਹਾਲ ਦੀ ਕੋਈ ਪੋਸਟ ਨਾ ਕਰਿਆ ਕਰ, ਪੁੱਤਾਂ ਨੂੰ ਨਜ਼ਰ ਲੱਗ ਜਾਂਦੀ ਆ। ਮੈਂ ਬਹੁਤਾ ਧਿਆਨ ਨਹੀਂ ਦਿੱਤਾ, ਪਰ ਚਰਨ ਕੌਰ ਦੇ ਪੁੱਤ ਨੂੰ ਨਜ਼ਰ ਲੱਗ ਚੁੱਕੀ ਸੀ। ਉਸ ਦਿਨ ਮੈਂ ਹਾਲੇ ਘਰੇ ਆਇਆ ਹੀ ਸੀ, ਵਾਪਸ ਮੂਸੇ ਹੀ ਜਾਣਾ ਸੀ। ਸਵੇਰੇ ਦੇ ਮੂਸੇ ਵਾਲੀਬਾਲ ਟੀਮ ਵਾਲਿਆਂ ਦੇ ਫੋਨ ਆ ਰਹੇ ਸੀ ਕਿ ਕਿੰਨੀਆਂ ਟੀਮਾਂ ਲੈ ਕੇ ਆ ਰਹੇ ਹੋ। ਉਸ ਰਾਤ ਮੂਸੇ ਵਾਲੀਬਾਲ ਦਾ ਮਿੰਨੀ ਟੂਰਨਾਮੈਂਟ ਸੀ। ਸ਼ਾਇਦ ਮੈਂ ਹਾਲੇ ਕਾਰ ਤੋਂ ਬਾਹਰ ਨਹੀਂ ਸੀ ਆਇਆ, ਕਾਰ ਵੀ ਸਟਾਰਟ ਹੀ ਸੀ। ਮੇਰੇ ਦੋਸਤ ਦਾ ਫੋਨ ਆਇਆ, ਬਿਨਾਂ ਹੈਲੋ ਹਾਏ ਤੋਂ ਉਸਦੇ ਸ਼ਬਦ ਸਨ, ਸਿੱਧੂ ਤੇ ਕਿਸੇ ਨੇ ਗੋਲੀਆਂ ਚਲਾ ਦਿੱਤੀਆਂ। ਮੇਰੇ ਸਾਹਮਣੇ ਮੇਰਾ ਪੁੱਤ ਮੇਰੀ ਮਾਂ ਦੀ ਗੋਦੀ 'ਚ ਮੇਰੇ ਉਤਰਨ ਦਾ ਇੰਤਜ਼ਾਰ ਕਰ ਰਿਹਾ ਸੀ। ਵੱਡੇ ਦਿਨ ਤੋਂ ਬਾਅਦ ਉਸ ਦੀਆਂ ਅੱਖਾਂ 'ਚ ਮੇਰਾ ਇੰਤਜ਼ਾਰ ਸਾਫ਼ ਵੇਖਿਆ ਜਾ ਸਕਦਾ ਸੀ। ਫਿਰ ਇੱਕ ਹੋਰ ਦੋਸਤ ਦਾ ਫੋਨ ਆਇਆ, ਸਿੱਧੂ ਦੇ ਗੋਲੀਆਂ ਲੱਗੀਆਂ ਨੇ। ਮੈਂ ਬਿਨਾਂ ਸੋਚੇ ਉਸੇ ਵਕਤ ਕਾਰ ਵਾਪਸ ਮੋੜੀ। ਫੋਨ ਤੇ ਫੋਨ ਆਉਣ ਲੱਗੇ। ਮੇਰੇ ਜ਼ਿਹਨ 'ਚ ਬਸ ਇੱਕੋ ਗੱਲ ਘੁੰਮ ਰਹੀ ਸੀ, ਫੋਟੋਆਂ ਨਾ ਪਾਇਆ ਕਰ, ਪੁੱਤਾਂ ਨੂੰ ਨਜ਼ਰ ਲੱਗ ਜਾਂਦੀ ਆ। ਮੈਂ ਫੋਨ ਕੱਟਦਾ, ਫਿਰ ਫੋਨ ਆਉਂਦਾ। ਫਿਰ ਇੱਕ ਫੋਨ ਆਇਆ, ਓਏ ਸਿੱਧੂ ਨੂੰ ਮਾਰਤਾ ਜਵਾਹਰ ਕੇ। ਇਹ ਸ਼ਬਦ ਯਕੀਨ ਕਰਨ ਯੋਗ ਨਹੀਂ ਸੀ ਤੇ ਯਕੀਨ ਹੋ ਵੀ ਨਹੀਂ ਸੀ ਸਕਦਾ, ਅੱਜ ਵੀ ਨਹੀਂ ਹੁੰਦਾ। ਸਹਾਰੇ ਦੀ ਲੋੜ ਮਹਿਸੂਸ ਹੋਈ। ਮੈਂ ਗੱਡੀ ਮੋੜੀ ਤੇ ਮੇਰੇ ਭਰਾਵਾਂ ਨੂੰ ਕਾਰ 'ਚ ਬਿਠਾ ਲਿਆ। ਉਹਨਾਂ ਨੂੰ ਫਿਰ ਕਿਸੇ ਨੇ ਕਿਹਾ ਕਿ ਉਸਦੀ ਮੌਤ ਹੋ ਗਈ। ਪਤਾ ਹੀ ਨਹੀਂ ਲੱਗਿਆ ਅਸੀਂ ਕਦੋਂ ਹਸਪਤਾਲ ਪਹੁੰਚ ਗਏ। ਮਾਂ ਚਰਨ ਕੌਰ ਦਾ ਚਿਹਰਾ ਵੇਖਣ ਦੀ ਹਿੰਮਤ ਨਾ ਹੋਈ। ਤਰ੍ਹਾਂ ਤਰ੍ਹਾਂ ਦੀਆਂ ਆਵਾਜ਼ਾਂ ਕੰਨਾਂ 'ਚ ਪੈ ਰਹੀਆਂ ਸੀ, ਪਰ ਰੋਣ ਨਹੀਂ ਸੀ ਆ ਰਿਹਾ। ਲੱਗਦਾ ਸੀ ਇਹ ਸਭ ਝੂਠ ਆ ਜਾਂ ਬਹੁਤ ਗੂੜ੍ਹੀ ਨੀਂਦ ਵਿੱਚ ਹਾਂ ਤੇ ਇੱਕ ਬੁਰਾ ਸੁਪਨਾ ਹੈ। ਤਰ੍ਹਾਂ ਤਰ੍ਹਾਂ ਦੀਆਂ ਆਵਾਜ਼ਾਂ ਤੇ ਸਵਾਲ ਖੂਨੀ ਹਵਾ ਵਿੱਚ ਗੂੰਜ ਰਹੇ ਸੀ। ਇੱਕ ਸਵਾਲ, ਐਵੇਂ ਇਕੱਲਾ ਕਿਉਂ ਘਰੋਂ ਬਾਹਰ ਨਿਕਲਿਆ? ਹਾਂ ਯਾਰ, ਐਵੇਂ ਕਿਉਂ ਨਿਕਲਿਆ ਕਮਲਾ ਇਕੱਲਾ ਘਰੋਂ? ਪਰ ਮੈਂ ਤਾਂ ਜਾਣਦਾ ਸੀ ਉਸ ਨੂੰ ਬੰਦ ਕਮਰਿਆਂ 'ਚ, ਬੰਦ ਮਹਿਲਾਂ 'ਚ ਘੁੱਟਣ ਮਹਿਸੂਸ ਹੋਣ ਲੱਗਦੀ ਸੀ। ਉਹ ਤੇ ਖੁੱਲ੍ਹੇ ਅਸਮਾਨ ਦੀ ਛੱਤ ਹੇਠ ਹੀ ਰਹਿ ਸਕਦਾ ਸੀ, ਪਰ ਪਿਛਲੇ ਕਿੰਨੇ ਸਮੇਂ ਤੋਂ ਉਸ ਨੂੰ ਆਪਣੇ ਘਰ ਅੰਦਰ ਹੀ ਜੇਲ੍ਹ ਪ੍ਰਤੀਤ ਹੋ ਰਹੀ ਸੀ, ਜਿਸ ਦੀ ਉਡਾਰੀ ਦੀ ਗਵਾਹੀ ਪੂਰਾ ਅਸਮਾਨ ਭਰਦਾ ਹੋਵੇ। ਉਹ ਆਪਣੇ ਆਪ ਨੂੰ ਪਿੰਜਰੇ ਵਿੱਚ ਮਹਿਸੂਸ ਕਰ ਰਿਹਾ ਸੀ। ਉਹ ਬਾਜ਼ ਜਿਸ ਦੇ ਖੰਭ ਕੱਟ ਦਿੱਤੇ ਹੋਣ। ਉਹ ਤੜਫਦਾ ਰਿਹਾ ਸੀ। ਕਈ ਦਿਨਾਂ ਤੋਂ ਘਰ ਹੀ ਬੈਠਾ ਸੀ, ਇਸੇ ਲਈ ਉਹ ਨਿਕਲਿਆ ਸੀ ਬਾਹਰ ਤਾਂ ਜੋ ਖੁੱਲ੍ਹੀ ਹਵਾ ਵਿੱਚ ਸਾਹ ਲੈ ਸਕੇ। ਉਹ ਆਪਣੀ ਮਾਸੀ ਨੂੰ ਮਿਲਣ ਜਾ ਰਿਹਾ ਸੀ। ਹਸਪਤਾਲ 'ਚ ਚੀਕ ਚਿਹਾੜਾ ਸੀ, ਕੋਈ ਸਰਕਾਰ ਦੇ ਵਿਰੁੱਧ 'ਚ ਨਾਅਰੇ ਲਗਾ ਰਿਹਾ ਸੀ ਤੇ ਕੋਈ ਸਿੱਧੂ ਮੂਸੇਵਾਲਾ ਜਿੰਦਾਬਾਦ ਦੇ ਨਾਅਰੇ। ਪਰ ਉਸਦੀ ਜ਼ਿੰਦਗੀ ਦਾ ਮੇਲਾ ਤਾਂ ਵਿਛੜ ਚੁੱਕਾ ਸੀ। ਇੱਕ ਮੁੰਡੇ ਨੇ ਕੋਲ ਆ ਕੇ ਕਿਹਾ, ਉਹ ਤਾਂ ਥਾਂ ਤੇ ਹੀ ਪੂਰਾ ਹੋ ਗਿਆ ਸੀ, ਗੋਲੀਆਂ ਬਾਹਲੀਆਂ ਲੱਗੀਆਂ ਨੇ। ਉਸ ਬੰਦੇ ਦੀ ਗੱਲ ਸੁਣ ਉਸਦੇ ਉਹ ਗੀਤ ਦੇ ਬੋਲ ਯਾਦ ਆ ਰਹੇ ਸੀ ਜੋ ਉਸਨੇ ਮੈਨੂੰ ਰਾਤ ਨੂੰ ਇੱਕ ਵਜੇ ਉਠਾ ਕੇ ਸੁਣਾਇਆ ਸੀ। ਸ਼ਾਇਦ ਕਿਤੋਂ ਸ਼ੂਟਿੰਗ ਤੋਂ ਆਇਆ ਸੀ ਤੇ ਦੇਰ ਰਾਤ ਫੋਨ ਕਰਕੇ ਕਿਹਾ ਸੀ, ਸੌਂ ਗਿਆ ਓਏ? ਮੈਂ ਕਿਹਾ ਵੀ ਹਾਂ ਸੌਂ ਗਿਆ। ਕਹਿੰਦਾ ਚੰਗਾ ਬਾਹਰ ਆ ਉੱਠ ਕੇ, ਤੈਨੂੰ ਚੀਜ਼ ਸੁਣਾਉਣੀ ਆ ਇੱਕ।
ਜਦੋਂ ਕੁਝ ਨਵਾਂ ਤਿਆਰ ਕਰਦਾ ਸੀ, ਵਿਆਹ ਵਾਂਗ ਚਾਅ ਚੜ੍ਹ ਜਾਂਦਾ ਸੀ। ਉਹ ਹਲੇ ਇੰਨਾ ਵੱਡਾ ਤਾਂ ਨਹੀਂ ਸੀ ਹੋਇਆ ਜਿੰਨਾ ਵੱਡਾ ਸਮਝ ਉਸ ਨੂੰ ਮਾਰ ਦਿੱਤਾ। ਉਹ ਜੀ ਬੰਦਿਆਂ ਤੋਂ ਸੁਣਿਆ, ਕਹਿੰਦੇ ਮੌਤ ਤੋਂ ਹਸੀਨ ਕੋਈ ਨਾ, ਕਦੋਂ ਕਿੱਥੇ ਧੋਖਾ ਦੇ ਜਾਵੇ ਸਾਲੀ ਲਾਈਫ ਤੇ ਯਕੀਨ ਕੋਈ ਨਾ। ਕਿਸਮਤ ਹੀ ਤੇਜ਼ ਮਿੱਠੀਏ ਜਿਹੜੀ ਜਿੱਦ ਦੇ ਉੱਤੇ ਅੜੀ ਹੋਈ ਏ, ਖੌਰੇ ਸਾਡੇ ਨਾਂ ਦੀ ਗੋਲੀ ਮਿੱਠੀਏ ਕਿਹੜੇ ਚੈਂਬਰ 'ਚ ਚੜ੍ਹੀ ਹੋਈ ਆ। ਜਦੋਂ ਵਿੱਕੀ ਮਿੱਡੂ ਖੇੜੇ ਦੇ ਕੇਸ ਵਿੱਚ ਉਸਦਾ ਨਾਮ ਬੋਲਣ ਲੱਗਾ ਸੀ, ਉਸ ਸਮੇਂ ਤੋਂ ਹਰ ਰੋਜ਼ ਹੀ ਧਮਕੀ ਆਉਣ ਲੱਗੀ ਸੀ। ਉਸ ਦੀ ਚੁੱਪ ਨੇ ਵੱਡੇ ਸਵਾਲ ਖੜ੍ਹੇ ਕਰ ਦਿੱਤੇ। ਭਾਵੇਂ ਉਹ ਕਹਿ ਵੀ ਰਿਹਾ ਸੀ ਜੇਕਰ ਮੇਰਾ ਕਸੂਰ ਆ ਤਾਂ ਮੈਨੂੰ ਪੁੱਛ-ਗਿੱਛ ਲਈ ਬੁਲਾ ਲਓ, ਪਰ ਉਸ ਨੂੰ ਪਰੇਸ਼ਾਨ ਕਰਨ ਲਈ ਹਰ ਹੱਥਕੰਡਾ ਅਪਣਾਇਆ ਗਿਆ। ਖੈਰ, ਉਨੱਤੀ ਮਈ ਤੋਂ ਕੁਝ ਦਿਨ ਪਹਿਲਾਂ ਹੀ ਦੋ ਗੱਡੀਆਂ ਮਾਨਸਾ ਆ ਗਈਆਂ ਸੀ, ਇੱਕ ਬਲੈਰੋ ਤੇ ਇੱਕ ਚਿੱਟੇ ਰੰਗ ਦੀ ਕਰੋਲਾ ਗੱਡੀ। ਉਹ ਕਈ ਦਿਨ ਤੋਂ ਮੂਸੇ ਦੇ ਇਰਦ-ਗਿਰਦ ਘੁੰਮ ਰਹੀਆਂ ਸੀ। ਉਹਨਾਂ ਗੱਡੀਆਂ ਵਿੱਚ ਮੰਨੂ ਕੁੱਸਾ, ਰੂਪਾ, ਪ੍ਰੀਆ, ਵਰਤ ਫੌਜੀ, ਅੰਕਿਤ ਸਿਰਸਾ, ਟੀਨੂ ਵਰਗੇ ਗੈਂਗਸਟਰ ਸਨ। ਉਹ ਉਸ ਮੌਕੇ ਦੀ ਤਾਕ ਵਿੱਚ ਸਨ ਜਦੋਂ ਉਹ ਘਰੋਂ ਨਿਕਲੇ। ਸਿੱਧੂ ਦੀ ਮੌਤ ਤੋਂ ਬਾਅਦ ਬਹੁਤ ਸਾਰੇ ਖੁਲਾਸੇ ਹੋਏ ਕਿ ਜੇਕਰ ਇੱਕ ਦੋ ਦਿਨ ਸਿੱਧੂ ਉਹਨਾਂ ਦੇ ਹੱਥ ਨਾ ਲੱਗਦਾ ਤਾਂ ਹੋ ਸਕਦਾ ਉਹ ਘਰ ਤੇ ਵੀ ਹਮਲਾ ਕਰਦੇ। ਇਹਨਾਂ ਗੱਲਾਂ ਤੋਂ ਜਾਪਦਾ ਇਹ ਕਤਲ ਲਈ ਵਿਉਂਤਬੰਦੀ ਬਹੁਤ ਵੱਡੇ ਪੱਧਰ ਤੇ ਹੋਈ। ਉਹ ਹਥਿਆਰ ਜੋ ਸਿੱਧੂ ਮਰਡਰ ਕੇਸ ਵਿੱਚ ਵਰਤੇ ਗਏ, ਉਹ ਕਿੱਥੋਂ ਆਏ, ਇਹ ਸਭ ਕੁਝ ਹਾਲੇ ਵੀ ਪਰਦੇ ਓਹਲੇ ਹੈ। ਉਨੱਤੀ ਮਈ ਦੇ ਲੰਮੇ ਦਿਨ ਦੀ ਕੈਦ ਤੋਂ ਬਾਅਦ ਉਹ ਬਾਹਰ ਨਿਕਲ ਕੇ ਵੇਖਣਾ ਚਾਹੁੰਦਾ ਸੀ। ਇਹ ਉਸ ਦੀ ਹਰ ਸ਼ਾਮ ਦੀ ਰੂਟੀਨ ਸੀ। ਇੱਕ ਦਿਨ ਪਹਿਲਾਂ ਉਹ ਨਵੇਂ ਖਰੀਦੇ ਵਾਹਣ ਨੂੰ ਵੀ ਵਾਹ ਕੇ ਆਇਆ ਸੀ। ਉਹ ਇੰਤਜ਼ਾਰ ਕਰਦਾ ਹੋਣਾ ਕਦੋਂ ਝੋਨੇ ਦੀ ਪਨੀਰੀ ਵੱਡੀ ਹੋਵੇ ਤੇ ਉਹ ਖੇਤਾਂ ਵਿੱਚ ਟਰੈਕਟਰਾਂ ਦਾ ਰਿਆਟ ਪਵਾ ਸਕੇ। ਗਾਰੇ ਨਾਲ ਸਾਰੇ ਗੋਡੇ ਗਿੱਟੇ ਖੇਤ ਕੱਦੂ ਕਰਦਿਆਂ ਲਬੇੜ ਲੈਣੇ ਸਨ, ਫੇਰ ਕਿਤੇ ਜਾ ਕੇ ਕੋਈ ਗੱਲ ਫੁਰਨੀ ਸੀ। ਖੋਪੜ ਦੇ ਖਪਾੜ ਖੋਲ੍ਹਣੇ ਸਨ। ਬਹੁਤਾ ਸਮਾਂ ਉਹ ਕੈਦ ਵਿੱਚ ਤੜਫੜਾਉਣ ਲੱਗਦਾ ਸੀ। ਮਾਂ ਚਰਨ ਕੌਰ ਕਿਵੇਂ ਨਾ ਕਿਵੇਂ ਕੋਸ਼ਿਸ਼ ਕਰਦੀ ਸੀ ਕਿ ਘਰ 'ਚ ਹੀ ਰੱਖੇ, ਪਰ ਫਿਰ ਮਾਂ ਨੇ ਸੋਚਿਆ ਕਿੰਨਾ ਸਮਾਂ ਉਹ ਉਸ ਨੂੰ ਘਰ ਅੰਦਰ ਰੱਖ ਸਕਦੀ ਹੈ। ਐਤਕੀ ਤਾਂ ਮਾਤਾ ਵੀ ਮੰਨ ਗਈ ਸੀ ਕਿ ਚੱਲ ਲੇਹ ਲਦਾਖ ਘੁੰਮ ਲਵੇ, ਕਿਉਂਕਿ ਉਹਨਾਂ ਨੂੰ ਨਿੱਜੀ ਤੌਰ ਤੇ ਲੱਗਦਾ ਸੀ ਕਿ ਉਸ ਨਾਲ ਥੋੜ੍ਹਾ ਧੱਕਾ ਹੋ ਜਾਂਦਾ, ਕਿਉਂਕਿ ਉਹ ਕੁਝ ਵੀ ਮਾਂ-ਬਾਪ ਤੋਂ ਬਾਹਰ ਹੋ ਕੇ ਕਰਨਾ ਨਹੀਂ ਸੀ ਚਾਹੁੰਦਾ ਤੇ ਮਾਂ-ਬਾਪ ਉਸ ਮੰਦਭਾਗੇ ਦਿਨ ਦੇ ਡਰ ਕਰਕੇ ਉਸ ਨੂੰ ਘਰ ਰੋਕ ਰੱਖਦੇ ਸੀ। ਮਾਸੀ ਕੋਲ ਗੇੜਾ ਮਾਰਨਾ ਉਸਦਾ ਪਸੰਦੀਦਾ ਬਹਾਨਾ ਸੀ। ਮਾਸੀ ਕੋਲ ਉਹ ਛੋਟਾ ਹੁੰਦਾ ਬਹੁਤ ਰਿਹਾ ਸੀ, ਉਸ ਨਾਲ ਬਹੁਤ ਪਿਆਰ ਸੀ। ਉਸ ਦਿਨ ਮਾਂ ਪਿੰਡ ਵਿੱਚ ਕਿਸੇ ਮਰਗ ਵਾਲੇ ਘਰ ਅਫਸੋਸ ਕਰਨ ਗਈ। ਪਿਤਾ ਬਲਕੌਰ ਸਿੰਘ ਨੂੰ ਝਕੋਨੀ ਦੇ ਕੇ ਬਾਹਰ ਨਿਕਲ ਗਿਆ। ਘਰ ਵਿੱਚ ਲੈਂਡ ਕਰੂਜ਼ਰ ਫੋਰਚੂਨਰ, ਲਾਡੀ ਸਰਪੰਚ ਦੀ ਪਜੈਰੋ, ਪੁਰਾਣੀ ਥਾਰ ਖੜ੍ਹੀਆਂ ਸੀ। ਸੁੱਤਾ ਉੱਠਿਆ ਤਾਂ ਪਿੰਡ ਦੇ ਦੋ ਮੁੰਡੇ ਗੁਰਿੰਦਰ ਗਿੰਦੀ ਤੇ ਪਿੰਕੇ ਨੂੰ ਫੋਨ ਕੀਤਾ। ਮਾਂ ਨੇ ਬਨਾਨਾ ਸ਼ੇਕ ਬਣਾ ਕੇ ਦਿੱਤਾ। ਘਰ ਵਿੱਚ ਇੱਕ ਹਵਾਨ ਬੈਠਾ ਸੀ ਜਿਸ ਦੀ ਹਰ ਪਲ ਨਜ਼ਰ ਸਿੱਧੂ ਤੇ ਸੀ। ਸਾਰੇ ਗੰਨਮੈਨ ਵਾਪਸ ਜਾ ਚੁੱਕੇ ਸੀ, ਸਿਰਫ ਦੋ ਗੰਨਮੈਨ ਹੀ ਘਰੇ ਸੀ। ਉਹਨਾਂ ਵਿੱਚੋਂ ਇੱਕ ਨੂੰ ਬਹੁਤ ਤੇਜ਼ ਬੁਖਾਰ ਸੀ। ਘਰ ਇੱਕੋ ਗੰਨਮੈਨ ਸੀ। ਕੁਝ ਦਿਨ ਪਹਿਲਾਂ ਹੀ ਗੇੜੇ ਦੇਣ ਲਈ ਥਾਰ ਗੱਡੀ ਮੰਗ ਕੇ ਲੈ ਕੇ ਆਇਆ ਸੀ। ਗੱਡੀ ਬੇਸ਼ੱਕ ਜੋ ਮਰਜ਼ੀ ਹੋਵੇ, ਉਸਨੇ ਇੱਕ ਵਾਰ ਚਲਾ ਕੇ ਜ਼ਰੂਰ ਵੇਖਣੀ ਹੁੰਦੀ ਸੀ, ਪਰ ਉਹ ਗੱਡੀ ਸੱਚਮੁੱਚ ਕਿਸੇ ਕੰਮ ਦੀ ਨਹੀਂ ਸੀ। ਉਹ 'ਚ ਮਸਾਂ ਤਿੰਨ ਬੰਦੇ ਬੈਠਦੇ ਸੀ, ਇਸੇ ਲਈ ਗੰਨਮੈਨ ਨੂੰ ਲੈ ਕੇ ਨਹੀਂ ਗਿਆ। ਖੌਰੇ ਚਿੱਤ 'ਚ ਕੀ ਚੱਲਦਾ ਸੀ, ਦੋਸਤ ਨਾਲ ਬੈਠ ਗਏ ਤਾਂ ਸਿੱਧੂ ਨੇ ਰਹਿੰਦੇ ਗੰਨਮੈਨ ਨੂੰ ਨਾਲ ਲੈ ਕੇ ਜਾਣ ਦੀ ਲੋੜ ਮਹਿਸੂਸ ਨਾ ਕੀਤੀ। ਗੰਨਮੈਨ ਵਾਪਸ ਲੈਣ ਕਰਕੇ ਸਿਸਟਮ ਤੇ ਖਿਝਿਆ ਵੀ ਪਿਆ ਸੀ। ਇਹ ਸਵਾਲ ਸਭ ਨੂੰ ਤੰਗ ਕਰਦਾ ਹੈ ਕਿ ਉਹ ਗੱਡੀ ਖੌਰੇ ਕਿਉਂ ਚੱਕੀ, ਜਦੋਂ ਕਿ ਘਰ ਲੈਂਡ ਕਰੂਜ਼ਰ ਖੜ੍ਹੀ ਸੀ, ਘਰ ਬੁਲਟ ਪ੍ਰੂਫ ਫੋਰਚੂਨਰ ਖੜ੍ਹੀ ਸੀ। ਕਾਸ਼ ਉਸਨੇ ਆਪਣੀ ਫੋਰਚੂਨਰ ਚੁੱਕੀ ਹੁੰਦੀ, ਉਹ ਕਮਾਲ ਦਾ ਡਰਾਈਵਰ ਸੀ, ਟੈਂਕ ਵਾਂਗ ਸਭ ਦੇ ਉੱਪਰੋਂ ਲੰਘ ਜਾਂਦਾ।
ਪੁਰਾਣੀ ਥਾਰ ਜੋ ਬੱਸ ਗੇੜਾ ਮਾਰਨ ਲਈ ਰੱਖ ਲਈ ਸੀ, ਉਸ ਵਿੱਚ ਬੈਠਾ ਨਾਲ ਪਿੰਡ ਦਾ ਹੀ ਮੁੰਡਾ ਪਿੰਕਾ ਤੇ ਪੁਰਾਣਾ ਗਵਾਂਢੀ ਗੁਰਿੰਦਰ ਗਿੰਦੀ ਘਰੋਂ ਬਾਹਰ ਨਿਕਲੇ ਤਾਂ ਗੇਟ ਤੇ ਚਾਹੁਣ ਵਾਲਿਆਂ ਨਾਲ ਫੋਟੋਆਂ ਕਰਵਾਈਆਂ। ਉਸ ਭੀੜ ਵਿੱਚ ਸੰਦੀਪ ਕੇਕੜਾ ਵੀ ਮੌਜੂਦ ਸੀ। ਥਾਰ ਮੂਸੇ ਦੀ ਜੂਹ ਟੱਪ ਤਲਵੰਡੀ ਮਾਨਸਾ ਰੋਡ ਉੱਪਰ ਚੜ੍ਹ ਗਈ। ਦੋ ਗੱਡੀਆਂ ਉਸਦੇ ਪਿੱਛੇ ਸਨ। ਸਿੱਧੂ ਦੀ ਮੌਤ ਤੋਂ ਬਾਅਦ ਮੈਂ ਜਦੋਂ ਪਿੰਕੇ ਨਾਲ ਗੱਲ ਕੀਤੀ ਤਾਂ ਉਸਨੇ ਦੱਸਿਆ ਕਿ ਉਸ ਦਿਨ ਉਸਨੇ ਗੱਡੀ ਵਿੱਚ ਗੀਤ ਨਹੀਂ ਚਲਾਏ। ਇਹ ਐਵੇਂ ਦੀ ਗੱਲ ਸੀ ਜਿਵੇਂ ਉਸਨੇ ਸਾਹ ਨਾ ਲਿਆ ਹੋਵੇ। ਇਹ ਸੰਭਵ ਹੈ ਕਿ ਉਹ ਕਾਰ 'ਚ ਬੈਠਾ ਹੋਵੇ ਤੇ ਗਾਣੇ ਨਾ ਚੱਲਦੇ ਹੋਣ। ਉਹ ਬਹੁਤ ਸ਼ਾਂਤ ਸੀ, ਸਮਾਧੀ ਵਿੱਚ ਲੀਨ, ਜਿਵੇਂ ਆਪਣੇ ਆਖਰੀ ਸਫ਼ਰ ਦੌਰਾਨ ਆਪਣੀ ਛੋਟੀ ਜਿਹੀ ਜ਼ਿੰਦਗੀ ਦਾ ਨਿਰੀਖਣ ਕਰ ਰਿਹਾ। ਦੋ ਗੱਡੀਆਂ ਉਸਦੇ ਪਿੱਛੇ ਸੀ। ਦੋਸਤ ਨੇ ਕਿਹਾ ਕਿ ਬੰਦੇ ਅਜੀਬ ਲੱਗਦੇ ਨੇ, ਗੱਡੀਆਂ ਦੇ ਨੰਬਰ ਅਜੀਬ ਨੇ, ਪਰ ਕੁਝ ਨਹੀਂ ਬੋਲਿਆ। ਉਸਨੇ ਆਪਣੇ ਪੰਤਾਲੀ ਬੋਰ ਲੋਡ ਕਰ ਬੁੱਕਲ 'ਚ ਰੱਖ ਲਿਆ ਤੇ ਆਦਤ ਅਨੁਸਾਰ ਸ਼ੀਸ਼ੇ ਵਿੱਚ ਉਹਨਾਂ ਨੂੰ ਨਿਹਾਰਨ ਲੱਗਾ। ਜਦੋਂ ਮੂਸੇ ਤੋਂ ਜਵਾਹਰਕੇ ਨੂੰ ਜਾਂਦੇ ਹਾਂ ਤਾਂ ਅੱਠ ਕਿਲੋਮੀਟਰ ਅੱਗੇ ਜਾ ਕੇ ਇੱਕ ਚੌਂਕ ਆਉਂਦਾ। ਉਹੀ ਚੌਂਕ ਜਿੱਥੇ ਕਿਸਾਨ ਅੰਦੋਲਨ ਦੌਰਾਨ ਧਰਨਾ ਲਗਾਇਆ ਸੀ, ਉਹ ਉਸੇ ਥਾਂ ਤੇ ਲਗਾਇਆ ਸੀ। ਉਸ ਚੌਂਕ ਤੋਂ ਖੱਬੇ ਹੱਥ ਸੜਕ ਮਾਨਸਾ ਸ਼ਹਿਰ ਨੂੰ ਤੇ ਸੱਜੇ ਹੱਥ ਸਰਦੂਲਗੜ੍ਹ ਤੇ ਸਿਰਸੇ ਨੂੰ ਚਲੀ ਜਾਂਦੀ ਆ ਤੇ ਸਿੱਧੀ ਸੜਕ ਜਵਾਹਰਕੇ ਪਿੰਡ ਨੂੰ ਜਾਂਦੀ ਆ। ਇੱਕ ਕਿਲੋਮੀਟਰ ਅੱਗੇ ਜਾ ਕੇ ਛੋਟੀ ਨਹਿਰ ਜਾਂ ਕਹੋ ਸੂਆ ਆਉਂਦਾ ਏ। ਇੱਕ ਸੜਕ ਨਹਿਰ ਦੇ ਨਾਲ ਨਾਲ ਤੇ ਇੱਕ ਸੜਕ ਨਹਿਰ ਦੇ ਉੱਪਰੋਂ ਜਵਾਹਰਕੇ ਪਿੰਡ ਨੂੰ ਜਾਂਦੀ ਆ। ਦੋਵੇਂ ਸੜਕਾਂ ਹੀ ਜਵਾਹਰਕੇ ਪਿੰਡ ਨੂੰ ਜਾਂਦੀਆਂ ਨੇ। ਕਈ ਲੋਕ ਇਹ ਗੱਲ ਵੀ ਆਖਦੇ ਨੇ ਕਿ ਉਹਨੇ ਜਵਾਹਰਕੇ ਪਿੰਡ ਵਿੱਚ ਐਂਟਰੀ ਦੂਜੀ ਸੜਕ ਰਾਹੀਂ ਕੀਤੀ, ਜਿਸ ਕਰਕੇ ਸਿੱਧੂ ਤੇ ਉਸਦੇ ਸਾਥੀਆਂ ਨੂੰ ਲੱਗਿਆ ਕਿ ਉਹ ਵਾਪਸ ਮੁੜ ਗਏ ਨੇ। ਪਰ ਫਿਰ ਅਚਾਨਕ ਉਹ ਮੰਦਰ ਕੋਲ ਉਹਨਾਂ ਨੇ ਕਰੋਲਾ ਗੱਡੀ ਸਿੱਧੂ ਦੇ ਬਰਾਬਰ ਲਗਾ ਲਈ ਤੇ ਸਿੱਧੂ ਦੇ ਸੰਭਲਣ ਤੋਂ ਪਹਿਲਾਂ ਹੀ ਵੱਡੇ ਹਥਿਆਰਾਂ ਦਾ ਬਰਾਸਟ ਮਾਰਿਆ, ਜੋ ਉਸਦੀ ਸੱਜੀ ਬਾਂਹ ਵਿੱਚ ਲੱਗਿਆ। ਪੂਰੀ ਬਾਂਹ ਵਿੱਚੋਂ ਵੱਡਾ ਮੋਰਾ ਹੋ ਗਿਆ ਤੇ ਉਸਦਾ ਸੱਜਾ ਹੱਥ ਪੂਰੀ ਤਰ੍ਹਾਂ ਨਕਾਰਾ ਹੋ ਗਿਆ। ਜਿਸ ਤਰ੍ਹਾਂ ਨਾਲ ਬਾਂਹ ਵਿੱਚ ਮੋਰਾ ਸੀ, ਉਸ ਤੋਂ ਹਥਿਆਰ ਦੀ ਸਮਰੱਥਾ ਦਾ ਇਸ ਗੱਲ ਤੋਂ ਪਤਾ ਲਗਾਇਆ ਜਾ ਸਕਦਾ ਏ। ਹਥਿਆਰਾਂ ਦੇ ਕਈ ਜਾਣਕਾਰ ਦੱਸਦੇ ਨੇ ਕਿ ਉਹ ਗਨ ਏ ਕੇ ਸੰਤਾਲੀ ਸੀ, ਕਈ ਏ ਕੇ ਛਪੰਜਾ ਹੋਣ ਦਾ ਵੀ ਖੁਲਾਸਾ ਜ਼ਾਹਿਰ ਕਰਦੇ ਨੇ। ਉਹਨਾਂ ਨੇ ਕਈ ਸੌ ਫਾਇਰ ਕੀਤੇ, ਜਿਨ੍ਹਾਂ ਲਗਭਗ ਚੌਵੀ ਫਾਇਰ ਸ਼ੁਭਦੀਪ ਨੂੰ ਲੱਗੇ ਅਤੇ ਗੁਰਿੰਦਰ ਗਿੰਦੀ ਅਤੇ ਪਿੰਕੇ ਦੇ ਵੀ ਗੋਲੀਆਂ ਲੱਗੀਆਂ, ਪਰ ਉਹਨਾਂ ਦੀ ਕਿਸਮਤ ਚੰਗੀ ਸੀ। ਇਸ ਸਭ ਵਾਰਦਾਤ ਤੋਂ ਪਹਿਲਾਂ ਉਹਨਾਂ ਨੇ ਬਲੈਰੋ ਗੱਡੀ ਅੱਗੇ ਮੋੜ ਕੇ ਖੜ੍ਹਾ ਲਈ ਸੀ। ਸੱਜਾ ਹੱਥ ਨਕਾਰਾ ਹੋਣ ਦੇ ਬਾਵਜੂਦ ਸਿੱਧੂ ਨੇ ਆਪਣੇ ਪੰਤਾਲੀ ਬੋਰ ਪਿਸਟਲ ਤੇ ਖੱਬੇ ਹੱਥ ਨਾਲ ਫਾਇਰ ਕੀਤੇ, ਪਰ ਉਹ ਸੱਜੇ ਹੱਥ ਦਾ ਨਿਸ਼ਾਨਚੀ ਸੀ। ਸ਼ੁਭਦੀਪ ਲਈ ਸਮਾਂ ਖੜ੍ਹ ਗਿਆ। ਦੁਸ਼ਮਣਾਂ ਦੇ ਰੌਂਦਾਂ ਦੀ ਡਾਰ ਉਸਦੇ ਹਿੱਕ ਉੱਤੇ ਚੜ੍ਹ ਆਈ। ਲਗਭਗ ਦੋ ਚਾਰ ਮਿੰਟ ਬਾਅਦ ਹੀ ਜਵਾਹਰਕੇ ਪਿੰਡ ਦੇ ਲੋਕ ਉਸ ਗੱਡੀ ਕੋਲ ਆ ਗਏ, ਪਰ ਉਸ ਵਕਤ ਤੱਕ ਸਦੀ ਦਾ ਸਭ ਤੋਂ ਮਸ਼ਹੂਰ ਪੰਜਾਬੀ ਸਿੰਗਰ ਅੱਖਾਂ ਮੀਚ ਰਿਹਾ ਸੀ। ਸ਼ੁਭਦੀਪ ਸਿੰਘ ਉਰਫ ਸਿੱਧੂ ਮੂਸੇਵਾਲਾ ਦੁਨੀਆ ਤੋਂ ਜਾ ਚੁੱਕਾ ਸੀ। ਇਹ ਯੁੱਗ ਦਾ ਅੰਤ ਹੋ ਚੁੱਕਾ ਸੀ। ਇੱਥੇ ਉੱਡਦੀ ਵਰਨਾ ਕਹਿਰ ਦੀ ਤੇ ਚੁੱਪਾਂ ਕਰਨ ਵਿਚਾਰ, ਇੱਥੇ ਲੋਹੜੇ ਗਿੱਜੇ ਰਹਿਣ ਨੂੰ ਤੇ ਕਾਲ ਰੁੱਖਾਂ ਉੱਤੇ ਸਵਾਰ। ਇੱਥੇ ਗੱਜਦੇ ਬੱਦਲ ਅੱਗ ਦੇ, ਇੱਥੇ ਭਾਂਬੜ ਕਰਨ ਬੁਛਾੜ, ਇੱਥੇ ਫਕਰ ਹੈ ਗੇੜੇ ਕੱਢਦੀ, ਇੱਥੇ ਗਮ ਕਰਦੇ ਮਾਰੋ ਮਾਰ। ਇੱਥੇ ਕੋਈ ਨਾ ਬੋਝ ਵੰਡਵਾਵਦਾ, ਕੱਲੇ ਮੋਢਿਆਂ ਉੱਤੇ ਭਾਰ। ਇੱਥੇ ਹੌਸਲਾ ਵਾਧੂ ਦੇਵਦੇ, ਮੁੜ ਕੇ ਕੋਈ ਨਾ ਲੈਂਦਾ ਸਾਰ। ਇੱਥੇ ਕੋਈ ਨਾ ਇਲਮ ਹੋਵਦਾ, ਕੌਣ ਦੁਸ਼ਮਣ ਤੇ ਕੌਣ ਯਾਰ। ਸ਼ੁਭਦੀਪ ਦੁਆਰਾ ਗਾਏ ਗਏ ਗੀਤਾਂ ਦੀ ਲਿਸਟ। ਇਹ ਕਿਤਾਬ ਵਿੱਚ ਸ਼ੁਭਦੀਪ ਦੀ ਜ਼ਿੰਦਗੀ ਸੀ। ਤਾਂ ਇਹ ਸੀ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲੇ ਤੇ ਕਿਤਾਬ ਜੋ ਲਿਖੀ ਗਈ ਹੈ, ਜਿਹਦੇ ਵਿੱਚ ਉਹਦੀ ਜ਼ਿੰਦਗੀ ਨੂੰ ਬਿਆਨ ਕੀਤਾ ਗਿਆ। ਉਮੀਦ ਕਰਦੇ ਹਾਂ ਇਹ ਜਾਣਕਾਰੀ ਤੁਹਾਨੂੰ।